ਬਿਡਾਨੀ ਆਸ।
ਇਹ ਤੇ ਜਿਹੜੀ ਲਾਈਵ ਇਹ ਨਾ ਵੀਡੀਓ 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 ਬਣਾ ਕੇ ਨਾ ਪਾਈ ਹੋਈ ਹੈ।
ਨਾਨਕ ਨਾਮ ਧਿਆਈਐ,
ਵੀਡੀਓ ਆਪਦਾ।
ਕਾਰਜ ਆਵੈ ਰਾਸ।
ਹੈਂ? ਵੀਡੀਓ ਬਣਾ ਦੇ ਕੱਲੀ ਨਾ ਪਾ ਦੇ ਵੀਡੀਓ। ਨੈਟ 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 ਆਫ ਕਰ ਦੂੰਗਾ ਫੋਨ ਕਰਨਾ।
ਨਾਨਕ ਨਾਮ ਧਿਆਈਐ, ਕਾਰਜ ਆਵੈ ਰਾਸ।
ਚਾਹ ਚੜ ਹੈਂ? ਚਾਹ ਚੜ ਅੱਛਾ।
ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਅਪਾਰ ਬਖਸ਼ਿਸ਼ ਦੇ ਸਦਕਾ ਹਰ ਰੋਜ਼ ਦੀ ਤਰ੍ਹਾਂ ਸੰਧਿਆ ਵੇਲੇ ਦੇ ਨਿਤਨੇਮ ਰਹਿਰਾਸ ਸਾਹਿਬ ਦੀ ਬਾਣੀ ਤੋਂ ਉਪਰੰਤ ਸੰਧਿਆ ਵੇਲੇ ਦੇ ਦੀਵਾਨ ਵਿੱਚ ਆਪਾਂ ਸਾਰੇ ਗੁਰੂ ਕੀ ਸੰਗਤ ਮਾਈ ਭਾਈ ਸਤਿਗੁਰਾਂ ਦੇ ਸੁੰਦਰ ਦਰਬਾਰ ਗੁਰਦੁਆਰਾ ਸਾਹਿਬ ਪੁਚਿੰਗ ਵਿਖੇ ਜੁੜ ਬੈਠੇ ਹਾਂ।
ਇੱਧਰਲੇ ਪਾਸੇ।
ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰਦੇ ਹਨ, ਸਾਨੂੰ ਕਲਯੁਗੀ ਜੀਵਾਂ ਨੂੰ ਇਸ ਕਲਯੁਗ ਦੇ ਘੋਰ ਸਮੇਂ ਦੇ ਅੰਦਰ ਚਾਰ ਪਹਿਰ ਦੀ ਕਿਰਤ ਵਿਰਤ ਕਰਨ ਤੋਂ ਉਪਰੰਤ ਸੱਚੇ ਪਾਤਸ਼ਾਹ ਮਹਾਰਾਜ ਆਪ ਜੀ ਦੇ ਸੁੰਦਰ ਦਰਬਾਰ ਦੀਆਂ ਹਾਜ਼ਰੀਆਂ ਭਰਨ ਦਾ ਸੁਭਾਗਾ ਸਮਾਂ ਬਖਸ਼ਿਸ਼ ਕਰਦੇ ਹਨ। ਆਓ ਗੁਰਮੁਖ ਪਿਆਰਿਓ, ਦਾਸ ਤੋਂ ਪਹਿਲਾਂ ਆਪ ਜੀ ਸਰਵਣ ਕਰ ਰਹੇ ਸੀ ਇਸ ਗੁਰਦੁਆਰਾ ਸਾਹਿਬ ਦਾ ਹਜ਼ੂਰੀ ਜਥਾ ਕੀਰਤਨ ਰਾਹੀਂ, ਗੁਰ ਸ਼ਬਦ ਰਾਹੀਂ ਸੰਗਤਾਂ ਨੂੰ ਨਿਹਾਲ ਕਰ ਰਿਹਾ ਸੀ ਔਰ ਜਿੰਨਾ ਕੁ ਸਮਾਂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਪਣੀ ਝੋਲੀ ਵਿੱਚ ਪਾਇਆ ਹੈ, ਆਓ ਸਾਰੇ ਮਾਈ ਭਾਈ ਪਿਆਰ ਨਾਲ, ਸ਼ਰਧਾ ਤੇ ਵਿਸ਼ਵਾਸ ਨਾਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਜੁੜਨਾ ਕਰੀਏ, ਸਤਿਗੁਰਾਂ ਦੀ ਬਾਣੀ ਨਾਲ ਜੁੜਨਾ ਕਰੀਏ, ਤਾਂ ਕਿ ਗੁਰਮੁਖ ਪਿਆਰਿਓ ਗੁਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ ਦੇ ਮਹਾਵਾਕ ਅਨੁਸਾਰ ਅੱਜ ਦੇ ਇਸ ਦੀਵਾਨ ਦੀ ਪ੍ਰਾਰੰਭਤਾ ਹੋਵੇ। ਉਸ ਤੋਂ ਪਹਿਲਾਂ ਜਿੱਥੋਂ ਤੱਕ ਦਾਸ ਦੀ ਆਵਾਜ਼ ਆ ਰਹੀ ਹੈ, ਸੇਵਾ ਦੀਆਂ ਡਿਊਟੀਆਂ ਵਿੱਚ ਲੱਗੇ ਹੋਏ ਸੇਵਾਦਾਰ ਗੁਰਮੁਖ ਪਿਆਰੇ ਸੇਵਕ ਜਨ, ਉਪਰੰਤ ਗੁਰੂ ਦੇ ਦਰਬਾਰ ਵਿੱਚ ਸਜ ਸਵਰ ਬੈਠੇ ਗੁਰੂ ਪਿਆਰੇ ਖਾਲਸਾ ਜੀਓ, ਝੁਕਾਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸੀਸ ਅਤੇ ਬਹੁਤ ਨਿਮਰਤਾ ਤੇ ਪਿਆਰ ਨਾਲ ਆਪਣੇ ਸਤਿਗੁਰ ਨੂੰ ਫਤਿਹ ਅਰਜ਼ ਕਰੀਏ। ਕੋਈ ਵੀ ਰਸਨਾ ਵਾਂਝੀ ਨਾ ਰਵੇ, ਸਾਰੀ ਸੰਗਤ ਪਿਆਰ ਨਾਲ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਸਾ ਫਤਿਹ।
ਦਾ ਇਹ ਪ੍ਰਕਰਨ ਹੈ, ਫਤਿਹ ਮਲਾਪ ਦਾ ਵਾਚਕ ਹੈ। ਜਦੋਂ ਇੱਕ ਸਿੱਖ ਦੂਜੇ ਸਿੱਖ ਨੂੰ ਫਤਿਹ ਬੁਲਾਉਂਦਾ ਹੈ, ਉਹਨਾਂ ਦੋਹਾਂ ਸਿੱਖਾਂ ਦਾ ਆਪ ਦੇ ਵਿੱਚ ਮਿਲਾਪ ਹੋ ਜਾਂਦਾ ਹੈ, ਗੱਲਬਾਤ ਸ਼ੁਰੂ ਹੋ ਜਾਂਦੀ ਹੈ। ਜਦੋਂ ਇੱਕ ਸਿੱਖ ਗੁਰੂ ਕੀ ਸਾਧ ਸੰਗਤ ਨੂੰ ਫਤਿਹ ਬੁਲਾਉਂਦਾ ਹੈ, ਉਸ ਗੁਰਮੁਖ ਦਾ ਗੁਰੂ ਕੀ ਸੰਗਤ ਨਾਲ ਮੇਲ ਹੋ ਜਾਂਦਾ ਹੈ, ਮਿਲਾਪ ਹੋ ਜਾਂਦਾ ਹੈ। ਫਿਰ ਉਹ ਸੰਗਤ ਦੇ ਵਿੱਚ ਬਾਤਚੀਤ ਕਰ ਵੀ ਸਕਦਾ ਹੈ, ਬਚਨ ਸੁਣ ਵੀ ਸਕਦਾ ਹੈ। ਤੇ ਜਦੋਂ ਗੁਰੂ ਕੀ ਸਾਧ ਸੰਗਤ ਗੁਰਮੁਖ ਪਿਆਰਿਓ ਆਪਣੇ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਫਤਿਹ ਬੁਲਾਉਂਦੀ ਹੈ, ਤੇ ਫਿਰ ਇਹਦਾ ਮਤਲਬ ਹੈ ਸਾਡਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨਾਲ ਮਲਾਪ ਹੋਣਾ ਲਾਜ਼ਮੀ ਹੈ। ਆਖੋ ਸਤਨਾਮ।
ਵਾਹਿਗੁਰੂ ਜੀ।
ਗੁਰੂ ਸਾਹਿਬ ਨਾਲ ਸਾਡਾ ਮਲਾਪ ਹੋਣਾ ਲਾਜ਼ਮੀ ਹੈ, ਜੋ ਕਿ ਇੱਕ ਸਿੱਖ ਵਾਸਤੇ ਬਹੁਤ ਜ਼ਰੂਰੀ ਹੈ। ਤੇ ਗੁਰਮੁਖ ਪਿਆਰਿਓ, ਜਿੰਨਾ ਚਿਰ ਸਾਡਾ ਕਿਸੇ ਨਾਲ ਮੇਲ ਨਹੀਂ ਹੁੰਦਾ, ਜਿੰਨਾ ਚਿਰ ਸਾਡਾ ਕਿਸੇ ਨਾਲ ਮਲਾਪ ਨਹੀਂ ਹੁੰਦਾ, ਓਨਾ ਚਿਰ ਨਾ ਕੋਈ ਗੱਲ ਕਹੀ ਜਾ ਸਕਦੀ ਹੈ ਤੇ ਨਾ ਸੁਣੀ ਜਾ ਸਕਦੀ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਜਦੋਂ ਗੁਰਮੁਖ ਪਿਆਰਿਓ ਕੋਈ ਗੱਲ ਸੁਣ ਨਾ ਸਕੇ ਅਸੀਂ, ਕੋਈ ਗੱਲ ਕਹਿ ਨਾ ਸਕੇ ਅਸੀਂ, ਤੇ ਫਿਰ ਮੰਨਣਾ ਤੇ ਬਹੁਤ ਦੂਰ ਦੀ ਗੱਲ ਹੈ। ਗੁਰੂ ਨਾਨਕ ਸਾਹਿਬ ਦਾ ਸਾਡੇ ਵਾਸਤੇ ਹੁਕਮ ਹੈ, ਪਹਿਲਾਂ ਸੁਣਨਾ ਹੈ, ਫਿਰ ਮੰਨਣਾ ਹੈ, ਫਿਰ ਸੁਣਿਆ ਮੰਨਿਆ ਮਨ ਕੀਤਾ ਭਾਉ, ਉਹਨੂੰ ਮਨ ਦੇ ਵਿੱਚ ਸ਼ਰਧਾ ਪੂਰਵਕ ਵਸਾ ਕੇ ਉਹਦੇ ਉੱਤੇ ਅਸਰ ਕਰਕੇ ਉਹ ਆਪਣੀ ਜ਼ਿੰਦਗੀ ਤੇ ਲਾਗੂ ਕਰਨਾ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਆਪਣੇ ਜੀਵਨ ਵਿੱਚ ਉਹਨੂੰ ਲਾਗੂ ਕਰਨਾ ਹੈ। ਗੁਰਬਾਣੀ ਨੂੰ ਵਾਰ-ਵਾਰ ਕਿਉਂ ਪੜ੍ਹਿਆ ਜਾਂਦਾ ਹੈ? ਕਿਉਂ ਸਾਡੇ ਮਰਜ਼ਾਦਾ ਦੇ ਵਿੱਚ ਪੰਜ ਬਾਣੀਆਂ ਦਾ ਨਿਤਨੇਮ ਅੰਮ੍ਰਿਤ ਵੇਲੇ ਔਰ ਦੋ ਬਾਣੀਆਂ ਦਾ ਨਿਤਨੇਮ ਸੰਧਿਆ ਵੇਲੇ, ਇਹ ਸਾਡੀ ਮਰਜ਼ਾਦਾ ਵਿੱਚ ਕਿਉਂ ਪਾਇਆ ਗਿਆ ਕਿ ਜੇ ਤੁਹਾਡੇ ਅੱਜ ਇਹ ਗੱਲ ਸਮਝ ਵਿੱਚ ਨਹੀਂ ਆਈ ਤੇ ਕੱਲ੍ਹ ਆ ਜਾਏਗੀ, ਕੱਲ੍ਹ ਵੀ ਨਹੀਂ ਸਮਝ ਵਿੱਚ ਆਈ ਤੇ ਪਰਸੋਂ ਆ ਜਾਏਗੀ।
ਕਿਹੜਾ ਸਟੈਂਡ ਸਟੈਂਡ ਵਾਲਾ ਸਟੈਂਡ ਉਹਨਾਂ ਦਾ ਬਿਨਾਂ ਸਟੈਂਡ।
ਜਦੋਂ ਕਿਸੇ ਕਲਾਮ ਨੂੰ, ਜਦੋਂ ਗੁਰਮੁਖ ਪਿਆਰਿਓ ਕਿਸੇ ਮੰਤਰ ਨੂੰ ਵਾਰ-ਵਾਰ ਪੜ੍ਹੋਗੇ, ਵਾਰ-ਵਾਰ ਉਹਨੂੰ ਜਪੋਗੇ, ਜਦੋਂ ਵਾਰ-ਵਾਰ ਤੁਹਾਡਾ ਧਿਆਨ ਉਸ ਮੰਤਰ ਵੱਲ ਗਿਆ ਜਾਂ ਉਹ ਰਸਨਾ ਤੋਂ ਵਾਰ-ਵਾਰ ਉਚਾਰਿਆ ਗਿਆ, ਕੰਨਾਂ ਵਿੱਚ, ਸਰਵਣਾਂ ਵਿੱਚ ਵਾਰ-ਵਾਰ ਉਹ ਮੰਤਰ ਤੁਹਾਡੇ ਪ੍ਰਵੇਸ਼ ਕਰਦਾ ਰਿਹਾ, ਇੱਕ ਦਿਨ ਐਸਾ ਆਏਗਾ ਕਿ ਉਹ ਮੰਤਰ, ਉਹ ਗੁਰਬਾਣੀ, ਉਹ ਸ਼ਬਦ ਤੁਹਾਡੇ ਅੰਦਰ ਆਪਣੇ ਆਪ ਚੱਲ ਪਏਗਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਇਸ ਕਰਕੇ ਗੁਰਬਾਣੀ ਨੂੰ ਪੜ੍ਹਨ ਦਾ ਇਹ ਮਹਾਤਮ ਹੈ। ਤੇ ਇੱਕ ਸ਼ਬਦ ਆਉਂਦਾ ਸਾਡੇ ਵਿੱਚ, ਸਿਮਰਨ ਕਰਨਾ। ਸਿਮਰਨ ਦੇ ਅਰਥ ਹਨ ਯਾਦ ਕਰਨਾ, ਵਾਰ-ਵਾਰ ਯਾਦ ਕਰਨਾ। ਸਿਮਰਨ ਦੇ ਅਰਥ ਸਨਾਤਨ ਧਰਮ ਦੇ ਵਿੱਚ ਗ੍ਰੰਥ ਦਾ ਨਾਮ ਹੈ ਸਿਮਰਤੀ। ਉਹ ਸਿਮਰਤੀ ਦੇ ਇਹੋ ਹੀ ਅਰਥ ਹੈ, ਉਹ ਯਾਦ ਦਾ ਗ੍ਰੰਥ ਹੈ। ਜੋ ਉਹਦੇ ਅੰਦਰ ਵਾਕਿਆ ਲਿਖਿਆ ਹੋਇਆ ਹੈ, ਜੋ ਪ੍ਰਕਰਨ ਹੈ ਉਹਦੇ ਅੰਦਰ ਸਤਾਈ ਸਿਮਰਤੀਆਂ ਨੇ। ਇਹਨਾਂ ਸਿਮਰਤੀਆਂ ਦੀ ਗਿਣਤੀ ਸਤਾਈ ਹੈ ਔਰ ਉਹਨਾਂ ਵਿੱਚ ਜਿਹੜਾ ਪ੍ਰਕਰਨ ਲਿਖਿਆ ਗਿਆ ਹੈ, ਉਹਨੂੰ ਵਾਰ-ਵਾਰ ਯਾਦ ਕਰਨਾ, ਇਸ ਕਰਕੇ ਉਹਨੂੰ ਸਿਮਰਤੀ ਕਹਿੰਦੇ ਆ। ਆਖੋ ਸਤਿਨਾਮ ਇਸ ਕਰਕੇ ਗੁਰਮੁਖ ਪਿਆਰਿਓ, ਸਾਨੂੰ ਗੁਰਬਾਣੀ ਨੂੰ ਵਾਰ-ਵਾਰ ਪੜ੍ਹਨ ਦਾ ਇਹੋ ਹੀ ਲਾਹਾ ਹੈ, ਵਾਰ-ਵਾਰ ਕਥਾ ਨੂੰ ਸੁਣਨ ਦਾ ਇਹੋ ਹੀ ਲਾਹਾ ਹੈ, ਵਾਰ-ਵਾਰ ਗੁਰਮੁਖ ਪਿਆਰਿਓ ਸੇਵਾ ਕਰਨ ਦਾ।
ਸ੍ਰੀ ਵਾਹਿਗੁਰੂ ਜੀ।
ਅੱਜ ਜੋੜਿਆਂ ਦੀ ਸੇਵਾ ਕੀਤੀ ਹੈ, ਕੱਲ੍ਹ ਗੁਰੂ ਕੇ ਲੰਗਰ ਵਿੱਚ ਸੇਵਾ ਕਰਾਂਗੇ, ਪਰਸੋਂ ਝਾੜੂ ਵਿੱਚ ਸੇਵਾ, ਝਾੜੂ ਦੀ ਸੇਵਾ ਕਰਾਂਗੇ, ਚੌਥ ਨੂੰ ਪੋਚੇ ਦੀ ਸੇਵਾ ਕਰਾਂਗੇ, ਗੁਰੂ ਕੀਆਂ ਸੰਗਤਾਂ ਵਾਸਤੇ ਭੋਜਨ ਬਣਾਉਣ ਦੀ ਸੇਵਾ, ਛਕਾਉਣ ਦੀ ਸੇਵਾ।